ਮਾਮਲਾ Jalandhar 'ਚ ਚੱਲ ਰਹੇ ਜੂਆ ਅੱਡੇ ਦੇ mastermind ਸਾਬੀ ਦਾ। ਦੀਵਾਲੀ ਤੇ ਕਰੋੜਾਂ ਰੁਪਏ ਦਾ ਜੂਆ ਖੇਡਣ ਦੀ ਤਿਆਰੀ ਕਰ ਰਿਹਾ ਸਾਬੀ। ਗੈਰ ਕਾਨੂੰਨੀ ਵਪਾਰ 'ਚ ਸੁਰੱਖਿਆ ਪ੍ਰਾਪਤ ਹੋਣ ਤੇ ਇੱਕ ਅਪਰਾਧੀ ਨੂੰ ਤੋਹਫੇ ਵਜੋਂ ਦਿੱਤੀ ਸੀ ਸਕੋਰਪੀਓ ਕਾਰ। Dainik Savera ਜਲਦ ਕਰੇਗਾ ਹੋਰ ਵੱਡੇ ਖੁਲਾਸੇ। Jalandhar ਵਿੱਚ ਜੂਏ ਦੇ ਅੱਡੇ ਦਾ mastermind ਸਾਬੀ ਦੀਵਾਲੀ ਤੇ ਕਰੋੜਾਂ ਰੁਪਏ ਦਾ ਜੂਆ ਖੇਡਣ ਦੀ ਤਿਆਰੀ ਕਰ ਰਿਹਾ ਹੈ। ਦੱਸ ਦਈਏ ਕਿ Dainik Savera ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਜਦੋਂ ਸਾਬੀ ਦੁਆਰਾ ਚਲਾਏ ਜਾ ਰਹੇ ਇੱਕ ਜੂਏ ਦੇ ਅੱਡੇ ਨੂੰ ਅਪਰਾਧੀ ਚਿੰਟੂ ਨੇ ਲੁੱਟ ਲਿਆ ਤਾਂ ਪੁਲਿਸ ਨੇ ਚਿੰਟੂ ਵਿਰੁੱਧ ਕਾਰਵਾਈ ਤਾਂ ਕੀਤੀ, ਪਰ ਸਾਬੀ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਪਤਾ ਲੱਗਦਾ ਹੈ ਕਿ ਕਮਿਸ਼ਨਰੇਟ ਪੁਲਿਸ ਸਾਬੀ ਦੇ ਅਧੀਨ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਬਹੁਤ ਸਾਰੇ ਸੀਨੀਅਰ ਪੁਲਿਸ ਅਧਿਕਾਰੀ ਸਾਬੀ ਦੀਆਂ ਗਤੀਵਿਧੀਆਂ ਤੋਂ ਜਾਣੂ ਹਨ, ਪਰ ਫਿਰ ਵੀ ਉਸ ਦੇ ਵਿਰੁੱਧ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਸਾਬੀ ਨੇ ਜੂਏ ਦੇ ਕਾਰੋਬਾਰ ਤੋਂ ਕਰੋੜਾਂ ਰੁਪਏ ਦੀ ਦੌਲਤ ਇਕੱਠੀ ਕੀਤੀ ਹੈ ਅਤੇ ਅਜਿਹੀ ਸਥਿਤੀ ਦੇ ਵਿੱਚ ਆਪਣੇ ਜੂਏ ਦੇ ਅੱਡੇ ਤੇ ਸੁਰੱਖਿਆ ਪ੍ਰਾਪਤ ਕਰਨ ਦੇ ਲਈ ਉਸਨੇ ਕੁਝ ਸਮਾਂ ਪਹਿਲਾਂ ਹੀ Jalandhar ਦੇ ਇੱਕ ਅਪਰਾਧੀ ਨੂੰ ਇੱਕ ਸਕੋਰਪੀਓ ਕਾਰ ਤੋਹਫੇ ਵਜੋਂ ਦਿੱਤੀ ਸੀ। ਤੁਹਾਨੂੰ ਦੱਸ ਦਈਏ ਕਿ ਸਾਬੀ ਮਹਾਨਗਰ ਦੇ ਮਸ਼ਹੂਰ ਕਤਲ ਕੇਸ ਵਿੱਚ ਚਰਚਾ ਦਾ ਵਿਸ਼ਾ ਬਣਿਆ ਸੀ ਅਤੇ ਕਤਲ ਦੇ ਵਿੱਚ ਗੋਲੀਬਾਰੀ ਕਰਨ ਵਾਲਿਆਂ ਦੀ ਫੰਡਿੰਗ ਦੇ ਵਿੱਚ ਉਸ ਦਾ ਨਾਮ ਸਾਹਮਣੇ ਆਇਆ ਸੀ, ਪਰ ਲੰਬੇ ਸਮੇਂ ਤੋਂ ਸਾਬੀ ਪੁਲਿਸ ਦੇ ਹੱਥਾਂ ਤੋਂ ਬਚ ਰਿਹਾ ਹੈ ਤੇ Dainik Savera ਆਪਣੇ ਅਗਲੇ ਅੰਕ ਦੇ ਵਿੱਚ ਸਾਬੀ ਬਾਰੇ ਜਲਦ ਵੱਡੇ ਖੁਲਾਸੇ ਕਰੇਗਾ। Jalandhar ਵਿੱਚ ਜੂਏ ਦੇ ਅੱਡੇ ਦਾ mastermind ਸਾਬੀ ਦੀਵਾਲੀ ਤੇ ਕਰੋੜਾਂ ਰੁਪਏ ਦਾ ਜੂਆ ਖੇਡਣ ਦੀ ਤਿਆਰੀ ਕਰ ਰਿਹਾ ਹੈ। ਦੱਸ ਦਈਏ ਕਿ Dainik Savera ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਜਦੋਂ ਸਾਬੀ ਦੁਆਰਾ ਚਲਾਏ ਜਾ ਰਹੇ ਇੱਕ ਜੂਏ ਦੇ ਅੱਡੇ ਨੂੰ ਅਪਰਾਧੀ ਚਿੰਟੂ ਨੇ ਲੁੱਟ ਲਿਆ ਤਾਂ ਪੁਲਿਸ ਨੇ ਚਿੰਟੂ ਵਿਰੁੱਧ ਕਾਰਵਾਈ ਤਾਂ ਕੀਤੀ, ਪਰ ਸਾਬੀ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਪਤਾ ਲੱਗਦਾ ਹੈ ਕਿ ਕਮਿਸ਼ਨਰੇਟ ਪੁਲਿਸ ਸਾਬੀ ਦੇ ਅਧੀਨ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਬਹੁਤ ਸਾਰੇ ਸੀਨੀਅਰ ਪੁਲਿਸ ਅਧਿਕਾਰੀ ਸਾਬੀ ਦੀਆਂ ਗਤੀਵਿਧੀਆਂ ਤੋਂ ਜਾਣੂ ਹਨ, ਪਰ ਫਿਰ ਵੀ ਉਸ ਦੇ ਵਿਰੁੱਧ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਸਾਬੀ ਨੇ ਜੂਏ ਦੇ ਕਾਰੋਬਾਰ ਤੋਂ ਕਰੋੜਾਂ ਰੁਪਏ ਦੀ ਦੌਲਤ ਇਕੱਠੀ ਕੀਤੀ ਹੈ ਅਤੇ ਅਜਿਹੀ ਸਥਿਤੀ ਦੇ ਵਿੱਚ ਆਪਣੇ ਜੂਏ ਦੇ ਅੱਡੇ ਤੇ ਸੁਰੱਖਿਆ ਪ੍ਰਾਪਤ ਕਰਨ ਦੇ ਲਈ ਉਸਨੇ ਕੁਝ ਸਮਾਂ ਪਹਿਲਾਂ ਹੀ Jalandhar ਦੇ ਇੱਕ ਅਪਰਾਧੀ ਨੂੰ ਇੱਕ ਸਕੋਰਪੀਓ ਕਾਰ ਤੋਹਫੇ ਵਜੋਂ ਦਿੱਤੀ ਸੀ। ਤੁਹਾਨੂੰ ਦੱਸ ਦਈਏ ਕਿ ਸਾਬੀ ਮਹਾਨਗਰ ਦੇ ਮਸ਼ਹੂਰ ਕਤਲ ਕੇਸ ਵਿੱਚ ਚਰਚਾ ਦਾ ਵਿਸ਼ਾ ਬਣਿਆ ਸੀ ਅਤੇ ਕਤਲ ਦੇ ਵਿੱਚ ਗੋਲੀਬਾਰੀ ਕਰਨ ਵਾਲਿਆਂ ਦੀ ਫੰਡਿੰਗ ਦੇ ਵਿੱਚ ਉਸ ਦਾ ਨਾਮ ਸਾਹਮਣੇ ਆਇਆ ਸੀ, ਪਰ ਲੰਬੇ ਸਮੇਂ ਤੋਂ ਸਾਬੀ ਪੁਲਿਸ ਦੇ ਹੱਥਾਂ ਤੋਂ ਬਚ ਰਿਹਾ ਹੈ ਤੇ Dainik Savera ਆਪਣੇ ਅਗਲੇ ਅੰਕ ਦੇ ਵਿੱਚ ਸਾਬੀ ਬਾਰੇ ਜਲਦ ਵੱਡੇ ਖੁਲਾਸੇ ਕਰੇਗਾ। Jalandhar ਵਿੱਚ ਜੂਏ ਦੇ ਅੱਡੇ ਦਾ mastermind ਸਾਬੀ ਦੀਵਾਲੀ ਤੇ ਕਰੋੜਾਂ ਰੁਪਏ ਦਾ ਜੂਆ ਖੇਡਣ ਦੀ ਤਿਆਰੀ ਕਰ ਰਿਹਾ ਹੈ। ਦੱਸ ਦਈਏ ਕਿ Dainik Savera ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਜਦੋਂ ਸਾਬੀ ਦੁਆਰਾ ਚਲਾਏ ਜਾ ਰਹੇ ਇੱਕ ਜੂਏ ਦੇ ਅੱਡੇ ਨੂੰ ਅਪਰਾਧੀ ਚਿੰਟੂ ਨੇ ਲੁੱਟ ਲਿਆ ਤਾਂ ਪੁਲਿਸ ਨੇ ਚਿੰਟੂ ਵਿਰੁੱਧ ਕਾਰਵਾਈ ਤਾਂ ਕੀਤੀ, ਪਰ ਸਾਬੀ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ।
ਇਸ ਤੋਂ ਪਤਾ ਲੱਗਦਾ ਹੈ ਕਿ ਕਮਿਸ਼ਨਰੇਟ ਪੁਲਿਸ ਸਾਬੀ ਦੇ ਅਧੀਨ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਬਹੁਤ ਸਾਰੇ ਸੀਨੀਅਰ ਪੁਲਿਸ ਅਧਿਕਾਰੀ ਸਾਬੀ ਦੀਆਂ ਗਤੀਵਿਧੀਆਂ ਤੋਂ ਜਾਣੂ ਹਨ, ਪਰ ਫਿਰ ਵੀ ਉਸ ਦੇ ਵਿਰੁੱਧ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਸਾਬੀ ਨੇ ਜੂਏ ਦੇ ਕਾਰੋਬਾਰ ਤੋਂ ਕਰੋੜਾਂ ਰੁਪਏ ਦੀ ਦੌਲਤ ਇਕੱਠੀ ਕੀਤੀ ਹੈ ਅਤੇ ਅਜਿਹੀ ਸਥਿਤੀ ਦੇ ਵਿੱਚ ਆਪਣੇ ਜੂਏ ਦੇ ਅੱਡੇ ਤੇ ਸੁਰੱਖਿਆ ਪ੍ਰਾਪਤ ਕਰਨ ਦੇ ਲਈ ਉਸਨੇ ਕੁਝ ਸਮਾਂ ਪਹਿਲਾਂ ਹੀ Jalandhar ਦੇ ਇੱਕ ਅਪਰਾਧੀ ਨੂੰ ਇੱਕ ਸਕੋਰਪੀਓ ਕਾਰ ਤੋਹਫੇ ਵਜੋਂ ਦਿੱਤੀ ਸੀ। ਤੁਹਾਨੂੰ ਦੱਸ ਦਈਏ ਕਿ ਸਾਬੀ ਮਹਾਨਗਰ ਦੇ ਮਸ਼ਹੂਰ ਕਤਲ ਕੇਸ ਵਿੱਚ ਚਰਚਾ ਦਾ ਵਿਸ਼ਾ ਬਣਿਆ ਸੀ ਅਤੇ ਕਤਲ ਦੇ ਵਿੱਚ ਗੋਲੀਬਾਰੀ ਕਰਨ ਵਾਲਿਆਂ ਦੀ ਫੰਡਿੰਗ ਦੇ ਵਿੱਚ ਉਸ ਦਾ ਨਾਮ ਸਾਹਮਣੇ ਆਇਆ ਸੀ, ਪਰ ਲੰਬੇ ਸਮੇਂ ਤੋਂ ਸਾਬੀ ਪੁਲਿਸ ਦੇ ਹੱਥਾਂ ਤੋਂ ਬਚ ਰਿਹਾ ਹੈ ਤੇ Dainik Savera ਆਪਣੇ ਅਗਲੇ ਅੰਕ ਦੇ ਵਿੱਚ ਸਾਬੀ ਬਾਰੇ ਜਲਦ ਵੱਡੇ ਖੁਲਾਸੇ ਕਰੇਗਾ। Jalandhar ਵਿੱਚ ਜੂਏ ਦੇ ਅੱਡੇ ਦਾ mastermind ਸਾਬੀ ਦੀਵਾਲੀ ਤੇ ਕਰੋੜਾਂ ਰੁਪਏ ਦਾ ਜੂਆ ਖੇਡਣ ਦੀ ਤਿਆਰੀ ਕਰ ਰਿਹਾ ਹੈ। ਦੱਸ ਦਈਏ ਕਿ Dainik Savera ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਜਦੋਂ ਸਾਬੀ ਦੁਆਰਾ ਚਲਾਏ ਜਾ ਰਹੇ ਇੱਕ ਜੂਏ ਦੇ ਅੱਡੇ ਨੂੰ ਅਪਰਾਧੀ ਚਿੰਟੂ ਨੇ ਲੁੱਟ ਲਿਆ ਤਾਂ ਪੁਲਿਸ ਨੇ ਚਿੰਟੂ ਵਿਰੁੱਧ ਕਾਰਵਾਈ ਤਾਂ ਕੀਤੀ, ਪਰ ਸਾਬੀ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਪਤਾ ਲੱਗਦਾ ਹੈ ਕਿ ਕਮਿਸ਼ਨਰੇਟ ਪੁਲਿਸ ਸਾਬੀ ਦੇ ਅਧੀਨ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਬਹੁਤ ਸਾਰੇ ਸੀਨੀਅਰ ਪੁਲਿਸ ਅਧਿਕਾਰੀ ਸਾਬੀ ਦੀਆਂ ਗਤੀਵਿਧੀਆਂ ਤੋਂ ਜਾਣੂ ਹਨ, ਪਰ ਫਿਰ ਵੀ ਉਸ ਦੇ ਵਿਰੁੱਧ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਸਾਬੀ ਨੇ ਜੂਏ ਦੇ ਕਾਰੋਬਾਰ ਤੋਂ ਕਰੋੜਾਂ ਰੁਪਏ ਦੀ ਦੌਲਤ ਇਕੱਠੀ ਕੀਤੀ ਹੈ ਅਤੇ ਅਜਿਹੀ ਸਥਿਤੀ ਦੇ ਵਿੱਚ ਆਪਣੇ ਜੂਏ ਦੇ ਅੱਡੇ ਤੇ ਸੁਰੱਖਿਆ ਪ੍ਰਾਪਤ ਕਰਨ ਦੇ ਲਈ ਉਸਨੇ ਕੁਝ ਸਮਾਂ ਪਹਿਲਾਂ ਹੀ Jalandhar ਦੇ ਇੱਕ ਅਪਰਾਧੀ ਨੂੰ ਇੱਕ ਸਕੋਰਪੀਓ ਕਾਰ ਤੋਹਫੇ ਵਜੋਂ ਦਿੱਤੀ ਸੀ। ਤੁਹਾਨੂੰ ਦੱਸ ਦਈਏ ਕਿ ਸਾਬੀ ਮਹਾਨਗਰ ਦੇ ਮਸ਼ਹੂਰ ਕਤਲ ਕੇਸ ਵਿੱਚ ਚਰਚਾ ਦਾ ਵਿਸ਼ਾ ਬਣਿਆ ਸੀ ਅਤੇ ਕਤਲ ਦੇ ਵਿੱਚ ਗੋਲੀਬਾਰੀ ਕਰਨ ਵਾਲਿਆਂ ਦੀ ਫੰਡਿੰਗ ਦੇ ਵਿੱਚ ਉਸ ਦਾ ਨਾਮ ਸਾਹਮਣੇ ਆਇਆ ਸੀ, ਪਰ ਲੰਬੇ ਸਮੇਂ ਤੋਂ ਸਾਬੀ ਪੁਲਿਸ ਦੇ ਹੱਥਾਂ ਤੋਂ ਬਚ ਰਿਹਾ ਹੈ ਤੇ Dainik Savera ਆਪਣੇ ਅਗਲੇ ਅੰਕ ਦੇ ਵਿੱਚ ਸਾਬੀ ਬਾਰੇ ਜਲਦ ਵੱਡੇ ਖੁਲਾਸੇ ਕਰੇਗਾ। Jalandhar ਵਿੱਚ ਜੂਏ ਦੇ ਅੱਡੇ ਦਾ mastermind ਸਾਬੀ ਦੀਵਾਲੀ ਤੇ ਕਰੋੜਾਂ ਰੁਪਏ ਦਾ ਜੂਆ ਖੇਡਣ ਦੀ ਤਿਆਰੀ ਕਰ ਰਿਹਾ ਹੈ। ਦੱਸ ਦਈਏ ਕਿ Dainik Savera ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਜਦੋਂ ਸਾਬੀ ਦੁਆਰਾ ਚਲਾਏ ਜਾ ਰਹੇ ਇੱਕ ਜੂਏ ਦੇ ਅੱਡੇ ਨੂੰ ਅਪਰਾਧੀ ਚਿੰਟੂ ਨੇ ਲੁੱਟ ਲਿਆ ਤਾਂ ਪੁਲਿਸ ਨੇ ਚਿੰਟੂ ਵਿਰੁੱਧ ਕਾਰਵਾਈ ਤਾਂ ਕੀਤੀ, ਪਰ ਸਾਬੀ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਪਤਾ ਲੱਗਦਾ ਹੈ ਕਿ ਕਮਿਸ਼ਨਰੇਟ ਪੁਲਿਸ ਸਾਬੀ ਦੇ ਅਧੀਨ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਬਹੁਤ ਸਾਰੇ ਸੀਨੀਅਰ ਪੁਲਿਸ ਅਧਿਕਾਰੀ ਸਾਬੀ ਦੀਆਂ ਗਤੀਵਿਧੀਆਂ ਤੋਂ ਜਾਣੂ ਹਨ, ਪਰ ਫਿਰ ਵੀ ਉਸ ਦੇ ਵਿਰੁੱਧ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਸਾਬੀ ਨੇ ਜੂਏ ਦੇ ਕਾਰੋਬਾਰ ਤੋਂ ਕਰੋੜਾਂ ਰੁਪਏ ਦੀ ਦੌਲਤ ਇਕੱਠੀ ਕੀਤੀ ਹੈ ਅਤੇ ਅਜਿਹੀ ਸਥਿਤੀ ਦੇ ਵਿੱਚ ਆਪਣੇ ਜੂਏ ਦੇ ਅੱਡੇ ਤੇ ਸੁਰੱਖਿਆ ਪ੍ਰਾਪਤ ਕਰਨ ਦੇ ਲਈ ਉਸਨੇ ਕੁਝ ਸਮਾਂ ਪਹਿਲਾਂ ਹੀ Jalandhar ਦੇ ਇੱਕ ਅਪਰਾਧੀ ਨੂੰ ਇੱਕ ਸਕੋਰਪੀਓ ਕਾਰ ਤੋਹਫੇ ਵਜੋਂ ਦਿੱਤੀ ਸੀ। ਤੁਹਾਨੂੰ ਦੱਸ ਦਈਏ ਕਿ ਸਾਬੀ ਮਹਾਨਗਰ ਦੇ ਮਸ਼ਹੂਰ ਕਤਲ ਕੇਸ ਵਿੱਚ ਚਰਚਾ ਦਾ ਵਿਸ਼ਾ ਬਣਿਆ ਸੀ ਅਤੇ ਕਤਲ ਦੇ ਵਿੱਚ ਗੋਲੀਬਾਰੀ ਕਰਨ ਵਾਲਿਆਂ ਦੀ ਫੰਡਿੰਗ ਦੇ ਵਿੱਚ ਉਸ ਦਾ ਨਾਮ ਸਾਹਮਣੇ ਆਇਆ ਸੀ, ਪਰ ਲੰਬੇ ਸਮੇਂ ਤੋਂ ਸਾਬੀ ਪੁਲਿਸ ਦੇ ਹੱਥਾਂ ਤੋਂ ਬਚ ਰਿਹਾ ਹੈ ਤੇ Dainik Savera ਆਪਣੇ ਅਗਲੇ ਅੰਕ ਦੇ ਵਿੱਚ ਸਾਬੀ ਬਾਰੇ ਜਲਦ ਵੱਡੇ ਖੁਲਾਸੇ ਕਰੇਗਾ। Jalandhar ਵਿੱਚ ਜੂਏ ਦੇ ਅੱਡੇ ਦਾ mastermind ਸਾਬੀ ਦੀਵਾਲੀ ਤੇ ਕਰੋੜਾਂ ਰੁਪਏ ਦਾ ਜੂਆ ਖੇਡਣ ਦੀ ਤਿਆਰੀ ਕਰ ਰਿਹਾ ਹੈ। ਦੱਸ ਦਈਏ ਕਿ Dainik Savera ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਜਦੋਂ ਸਾਬੀ ਦੁਆਰਾ ਚਲਾਏ ਜਾ ਰਹੇ ਇੱਕ ਜੂਏ ਦੇ ਅੱਡੇ ਨੂੰ ਅਪਰਾਧੀ ਚਿੰਟੂ ਨੇ ਲੁੱਟ ਲਿਆ ਤਾਂ ਪੁਲਿਸ ਨੇ ਚਿੰਟੂ ਵਿਰੁੱਧ ਕਾਰਵਾਈ ਤਾਂ ਕੀਤੀ, ਪਰ ਸਾਬੀ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਪਤਾ ਲੱਗਦਾ ਹੈ ਕਿ ਕਮਿਸ਼ਨਰੇਟ ਪੁਲਿਸ ਸਾਬੀ ਦੇ ਅਧੀਨ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਬਹੁਤ ਸਾਰੇ ਸੀਨੀਅਰ ਪੁਲਿਸ ਅਧਿਕਾਰੀ ਸਾਬੀ ਦੀਆਂ ਗਤੀਵਿਧੀਆਂ ਤੋਂ ਜਾਣੂ ਹਨ, ਪਰ ਫਿਰ ਵੀ ਉਸ ਦੇ ਵਿਰੁੱਧ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਸਾਬੀ ਨੇ ਜੂਏ ਦੇ ਕਾਰੋਬਾਰ ਤੋਂ ਕਰੋੜਾਂ ਰੁਪਏ ਦੀ ਦੌਲਤ ਇਕੱਠੀ ਕੀਤੀ ਹੈ ਅਤੇ ਅਜਿਹੀ ਸਥਿਤੀ ਦੇ ਵਿੱਚ ਆਪਣੇ ਜੂਏ ਦੇ ਅੱਡੇ ਤੇ ਸੁਰੱਖਿਆ ਪ੍ਰਾਪਤ ਕਰਨ ਦੇ ਲਈ ਉਸਨੇ ਕੁਝ ਸਮਾਂ ਪਹਿਲਾਂ ਹੀ Jalandhar ਦੇ ਇੱਕ ਅਪਰਾਧੀ ਨੂੰ ਇੱਕ ਸਕੋਰਪੀਓ ਕਾਰ ਤੋਹਫੇ ਵਜੋਂ ਦਿੱਤੀ ਸੀ। ਤੁਹਾਨੂੰ ਦੱਸ ਦਈਏ ਕਿ ਸਾਬੀ ਮਹਾਨਗਰ ਦੇ ਮਸ਼ਹੂਰ ਕਤਲ ਕੇਸ ਵਿੱਚ ਚਰਚਾ ਦਾ ਵਿਸ਼ਾ ਬਣਿਆ ਸੀ ਅਤੇ ਕਤਲ ਦੇ ਵਿੱਚ ਗੋਲੀਬਾਰੀ ਕਰਨ ਵਾਲਿਆਂ ਦੀ ਫੰਡਿੰਗ ਦੇ ਵਿੱਚ ਉਸ ਦਾ ਨਾਮ ਸਾਹਮਣੇ ਆਇਆ ਸੀ। ਪਰ ਲੰਬੇ ਸਮੇਂ ਤੋਂ ਸਾਬੀ ਪੁਲਿਸ ਦੇ ਹੱਥਾਂ ਤੋਂ ਬਚ ਰਿਹਾ ਹੈ ਤੇ Dainik Savera ਆਪਣੇ ਅਗਲੇ ਅੰਕ ਦੇ ਵਿੱਚ ਸਾਬੀ ਬਾਰੇ ਜਲਦ ਵੱਡੇ ਖੁਲਾਸੇ ਕਰੇਗਾ।